ਮੁੰਡੇ ਨੇ ਚੰਡੀਗੜ੍ਹ ਦਾਖਲਾ ਲੈ ਲਿਆ। ਇਹ ਬਾਈ ਤਾਂ ਹੀ ਥੋੜਾ ਜਿਹਾ ਵੀਡੀਓ ਦੇ ਵਿੱਚ ਘੱਟ ਆਉਂਦਾ।
ਚੰਡੀਗੜ੍ਹ ਦਾਖਲਾ ਲੈ ਲਿਆ ਹੁਣ ਥੋੜ੍ਹਾ ਜਿਹਾ ਹੁਣ। ਹਾਂ, ਸ਼ੌਂਕੀਆ ਤੌਰ।
ਏਜੰਸੀ ਦਾ ਸਿਰਫ ਉਦਾਂ ਆਉਂਦਾ ਇਹ, ਮਤਲਬ ਕਿ ਸ਼ੌਂਕੀ ਤੌਰ ਤੇ। ਮਾਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਣੇ ਕੋਲ ਇੱਕ ਹੋਰ ਟਰੈਕਟਰ ਆ ਗਿਆ ਨਵਾਂ ਜੀ, ਪੰਜ ਸੌ ਪਚਾਸੀ। ਤੇ ਬਣੇ ਰਹੋ ਬਲੌਗ ਦੇ ਵਿੱਚ, ਟਰੈਕਟਰ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਲੋ ਜੀ ਮਿੱਤਰੋ, ਆਹ ਟਰੈਕਟਰ ਆਇਆ ਜੀ ਪੰਜ ਸੌ ਪਚਾਸੀ, ਤੇ ਨਾਲ ਬਾਈ ਅਮਨ ਬਾਈ ਆ। ਕੀ ਹਾਲ ਆ ਵੀਰ?
ਸਤਿ ਸ੍ਰੀ ਅਕਾਲ ਪੰਜਾਬੀਓ।
ਇਹ ਕਿਹਦੀ ਰੀਸ ਕਰਦਾ ਤੂੰ?
ਜੱਗਾ ਬਾਤ ਕਰਦਾ ਹੁੰਦਾ ਹੈ।
ਜੱਗੇ ਬਹੁਤ ਦੀ।
ਉਹ ਕਹਿੰਦਾ ਹੁੰਦਾ ਸਤਿ ਸ੍ਰੀ ਅਕਾਲ ਮੇਰੇ ਕਿਸਾਨ ਭਰਾਵਾਂ ਨੂੰ, ਐਂ ਕਹਿੰਦਾ।
ਦੋ ਦੋ ਵਾਰ ਕਹਿੰਦਾ ਹੁੰਦਾ ਉਹ ਬਾਈ, ਉਹ ਦੋ ਵਾਰ ਸਤਿ ਸ੍ਰੀ ਅਕਾਲ ਬੁਲਾਉਂਦਾ।
ਹਾਂ, ਆਪਾਂ ਵੀ ਦੋ ਵਾਰ ਕਹਿਤੀ।
ਇਹ ਟਰੈਕਟਰ ਬਾਈ ਤੁਹਾਡੇ ਕੋਲ ਆ ਗਿਆ ਮਨੇ?
ਇਹ ਵੀਰੇ ਵਿੱਚ ਕੱਟਿਆ ਆਪਾਂ ਨੇ, ਕੱਲ ਦੱਸਿਆ ਸੀ ਨਾ।
ਇਹ ਟਰੈਕਟਰ ਬਾਈ ਸਾਡੇ ਜੌਂਡੀਅਰ ਵਾਲੇ ਵੀਰਾਂ ਕੋਲ ਆਇਆ ਟਰੈਕਟਰ ਇਹ। ਠੀਕ ਹੈ ਜੀ, Mahindra ਪੰਜ ਸੌ ਪਚਾਸੀ D I D I ਆ ਬਾਈ ਪੰਜ ਸੌ ਪਚਾਸੀ ਇਹ।
ਹਾਂਜੀ ਹਾਂਜੀ ਵੀਰ,
ਠੀਕ ਆ। ਕਿਵੇਂ ਆ ਬਾਈ ਟਰੈਕਟਰ, ਠੀਕ ਆ?
ਠੀਕ ਹੈ ਬਾਈ, ਮਾਡਲ ਦੇ ਹਿਸਾਬ ਨਾਲ ਸਹੀ ਆ।
ਮਾਡਲ ਕਿੰਨਾ? ਦੋ ਹਜ਼ਾਰ
ਇਹ ਨੜਿਨਵੇਂ ਮਾਡਲ ਆ ਬਾਈ, ਦੋ ਹਜ਼ਾਰ ਦੀ ਕਾਪੀ ਹੈ ਇਹਦੀ।
ਦੋ ਹਜ਼ਾਰ ਮਾਡਲ ਆ ਬਾਈ।
ਹਾਂ,
ਇਹ ਹੈਗਾ ਬਾਈ ਕ੍ਰਿਪਟੋ ਡੂਅਲ ਕਲੱਚ, ਡਬਲ ਕਲੱਚ ਦੇ ਵਿੱਚ ਟਰੈਕਟਰ ਹੈ।
ਡਬਲ ਕਲੱਚ ਹੈ ਜੀ।
ਠੀਕ ਆ। ਟਰੈਕਟਰ ਬਾਈ ਇਹਦੇ ਕੋਈ ਪਾਣੀ ਨਹੀਂ ਮਾਰਿਆ, ਕੋਈ ਧੋਤਾ ਨਹੀਂ, ਦੇਖ ਲਓ ਉਵੇਂ ਹੀ ਲਿਬੜਿਆ ਤੇ ਬੜਿਆ ਟਰੈਕਟਰ ਹੈ।
ਆ ਆ ਦੇਖ, ਆ ਡੀਜ਼ਲ ਵਾਲੀ ਬੋਤਲ ਬਾਈ ਵਿੱਚ ਰੱਖੀ ਵੀ ਹੈ, ਮੈਂ ਹਲੇ ਸਵੇਰੇ ਧੋਣ ਲੈ ਕੇ ਚੱਲਿਆ ਤਾਂ ਫਿਰ ਕੰਮ ਹੋਰ ਨਿਕਲਿਆ ਆ ਦੇ,
ਅੱਛਾ, ਠੀਕ ਆ। ਬਾਈ ਕਹਿੰਦਾ ਸਵੇਰੇ ਬਾਈ ਧੋਣ ਲੈ ਕੇ ਚੱਲਿਆ ਤਾਂ ਫਿਰ ਪ੍ਰੋਗਰਾਮ ਕੈਂਸਲ ਹੋ ਗਿਆ।
ਕੈਂਸਲ ਹੋ ਗਿਆ, ਕੰਮ ਹੋਰ ਆ ਗਿਆ ਫਿਰ।
ਟਰੈਕਟਰ ਦਾ ਧੋਤੇ ਤੇ ਰੰਗ ਇਹਦਾ ਬਹੁਤ ਨਿਕਲਣਾ ਬਾਈ। ਠੀਕ ਆ, ਇਹ ਤੁਹਾਨੂੰ ਉਦਾਂ ਹੀ ਲੱਗਦਾ।
ਜੱਗੂ,
ਇੰਜਣ ਗੇਅਰ ਦਾ ਇੰਨਾ ਕਾਇਮ ਹੈ ਟਰੈਕਟਰ, ਆਪਾਂ ਸਿਫਤਾਂ ਨਹੀਂ ਕਰਦੇ, ਜਿਹੜੀ ਚੀਜ਼ ਵਧੀਆ ਵਧੀਆ। ਨੰਬਰ ਦੋ ਗੱਲ ਸਭ ਤੇ ਵੀ ਕਿਸੇ ਪਾਸੇ ਤੇ ਇੱਕ ਲੀਕੇਜ ਡੱਕੇ ਦੀ ਵੀ ਨਹੀਂ ਹੈਗੀ। ਹਾਂ ਵੀਰੇ, ਹੁਣ ਦੱਸ।
ਬਾਜਰੇ ਦਾ ਵੀ ਆਪਣੀ ਦੁੱਖ ਆ ਬਾਈ।
ਹਾਂ, ਬਾਜਰੇ ਦਾ।
ਆ ਦੇ, ਹਾਂ, ਆ ਹੁਣ ਗਰਮੀ ਆਈ ਤੇ ਨਾ ਦੇ
ਅੱਛਾ ਬਾਈ, ਬਾਜਰਾ ਲਾਇਆ ਹੋਇਆ ਨੇ ਬੂਟਿਆਂ ਵਿੱਚ, ਇਹ ਕਹਿੰਦਾ ਬਾਈ ਪੱਛ ਲੜਦੇ ਆ ਬਾਈ।
ਆ ਦੇ ਬਸ,
ਸਭ ਤੋਂ ਪਹਿਲਾਂ ਚੱਕਰ ਕਿਆ ਵੀਰੇ, ਤੁਸੀਂ ਤੁਸੀਂ ਪਾਉਂਦੇ ਅੱਧੀਆਂ ਬਾਹਾਂ ਦੀਆਂ।
ਪੂਰੀਆਂ ਬਾਹਾਂ ਦੀ ਪਾ ਕੇ ਚੱਲਦਾ। ਹਾਂ, ਪੂਰੀਆਂ ਦੀ ਪੈਂਦੀ ਨਹੀਂ ਗਰਮੀ 'ਚ ਯਾਰ, ਕਿਆ ਕਰੇ ਹੁਣ।
ਠੀਕ, ਹਾਂ, ਬਾਜਰਿਆਂ ਦਾ ਵੱਢਣਾ ਪੂਰੀਆਂ ਬਾਹਾਂ ਪਾ ਕੇ ਤੇ ਗਲ ਤੇ ਵੀ ਪਰਨਾ ਪੁਰਨਾ ਲਪੇਟ ਕੇ ਫੇਰ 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 ਬਾਜਰੇ ਮਾ ਸੇਫਟੀ ਹੈ ਜੇ ਬਚਣਾ ਬਾਈ।
ਉਹ ਤਾਂ
ਤੇ ਬਾਕੀ ਅਮਨ ਵੀਰੇ, ਟਾਇਰ ਟੂਰ ਕਿੰਨੇ ਕਾ
ਬਾਕੀ ਵੀਰੇ ਦਿਖਾ ਦੇ ਟਰੈਕਟਰ ਟਾਇਰ ਵੀਰੇ ਮਗਰਲੇ ਤਾਂ ਹੈਗੇ ਚਾਲੀ ਪੰਤਾਲੀ ਪੈਸੇ,
ਬਾਈ? ਚੌਦਾਂ ਦੇ ਟਾਇਰ ਆ ਪਿਛਲੇ, ਚਾਲੀ ਚਾਲੀ ਪੰਤਾਲੀ ਕੇ ਪਾਸੇ ਟਾਇਰ ਨੇ ਬਾਈ।
M R F ਦੇ ਪੱਕੇ ਟਾਇਰ।
ਠੀਕ ਆ, ਮੁਰਲੇ ਟਾਇਰ ਵੱਧ ਆ, ਮੁਰਲੇ ਟਾਇਰ ਨੂੰ ਬੜੇ ਪਾਏ ਹੋਏ ਬਾਈ ਸੱਤ ਪੰਜਾਹ ਦੇ।
ਹਾਂ,
ਠੀਕ ਆ, ਸੱਤ ਪੰਜਾਹ ਦੇ ਟਾਇਰ ਆ ਗੁੱਡੀਅਰ ਦੇ।
ਸੱਠ ਪੈਂਹਠ ਪੈਸੇ ਹੈਗੇ ਆ।
ਹਾਂ, ਤੇ ਬਾਕੀ ਟਰੈਕਟਰ ਬਾਈ ਪੂਰਾ ਘੈਂਟ ਆ ਨਾ, ਜਿਹਨਾਂ ਜਿਹਨੂੰ ਕਹਿੰਦੇ ਆਪਾਂ ਪੂਰਾ, ਯਾਨੀ ਕਿ ਵੀ ਮੇਨ ਤਾਂ ਬਾਈ ਇੰਜਣ ਗੇਅਰ ਦਾ ਵਧੀਆ ਚਾਹੀਦਾ ਟਰੈਕਟਰ, ਉਹ ਓਕੇ ਐਨ ਫੁੱਲ ਬਲੋ ਬਲੂ ਕੁਛ ਨਹੀਂ ਹੈਗੀ ਟਰੈਕਟਰ ਦੀ। ਮਗਰਾੜ ਬਾਈ ਜਮਾਂ ਹੀ ਪੱਧਰੇ ਪਏ ਆ, ਆਹ ਦੇਖ ਲਓ, ਆ ਮਿੱਟੀ ਪਈ ਹੋਈ ਆ ਬਾਈ ਕੱਦੂ ਚੋਂ, ਮੈਨੂੰ ਲੱਗਦਾ ਕੱਦੂ ਦੇ ਬਾਅਦ ਧੋਤਾ ਵੀ ਨਹੀਂ ਹੈ ਟਰੈਕਟਰ। ਠੀਕ ਆ, ਤੇ ਮਗਰਾੜ ਕਿਸੇ ਪਾਸੇ ਤੇ ਦਾਗ ਹੀ ਨਹੀਂ, ਉਹ ਅੰਦਰ ਤੇ ਦੇਖ ਲਓ, ਜਮਾਂ ਹੀ ਪੱਧਰੇ ਮਗਰਾੜ ਆ ਨਾ। ਠੀਕ ਹੈ ਜੀ, ਲਓ ਜੀ, ਤੇ ਹੁੱਕ ਵੀ ਉਹਨੇ ਲਿਬੜੀ ਪਈ ਮਿੱਟੀ ਨਾਲ ਵੀਰੇ ਦੀ ਯਾਰ। ਹੈਂ, ਇੱਕ ਸਿਫਤ ਹੈਗੀ ਬਾਈ, ਲੀਕੇਜ ਕੋਈ ਨਹੀਂ ਹੈਗੀ ਟਰੈਕਟਰ ਦੀ।
ਹੂੰ ਇੱਕ ਹਾਂ ਲੀਕੇਜ ਨਹੀਂ ਹੈਗੀ ਨਾ ਮਗਰ ਤੇ ਨਾ ਮੂਹਰੇ ਤੇ।
ਪਿਛਲੇ ਰਿਮਾਂ ਦਾ ਰੰਗ ਚੈੱਕ ਕਰ ਲਓ। ਲਓ ਜੀ,
ਸਟਾਰਟ ਕਰ ਦਈਏ ਫਿਰ, ਫੜਕ ਦਿਖਾ ਦਈਏ।
ਕਰਦੇ ਵੀਰੇ, ਕਰਦੇ ਕਰਦੇ ਮਹਾਰਾਜ, ਕਰ ਦੋ,
ਫੜਕ ਤਾਂ ਵੈਸੇ ਮਾਰ ਲੈਣੀ ਹੈ ਉਹੀ ਫਰੋਟੀ
ਮਾਰਦੇ ਮਾਰਦੇ ਮਰਾ ਦੇ ਬੜਕ।
ਲਾਈਏ।
ਸਟਾਰਟ ਕਰਕੇ ਦਿਖਾਓ ਤੁਹਾਨੂੰ ਵੀਰ ਟਰੈਕਟਰ। ਆਵਾਜ਼ ਚੈੱਕ ਕਰੋ ਬਾਈ ਟਰੈਕਟਰ ਦੀ ਕਿੰਨੀ ਪਿਆਰੀ ਆ।
ਲਓ ਜੀ,
ਮਾਰਦਾ ਆਪਣੇ ਰੇਸ ਮਾੜੀ ਜੀ। ਬੈਟਰੀ ਬੂਟਰੀ ਐ ਨਵੀਂ ਆ ਟਰੈਕਟਰ ਦੀ। ਮਾਰ ਰੇਸ। ਲੈ ਬਾਈ, ਇੰਜਣ ਪੂਰਾ ਘੈਂਟ ਐ ਨਾ ਬਾਈ। ਚਲਾਈ ਇੰਨੀ ਸਾਫ਼ ਹੈ ਨਾ ਟਰੈਕਟਰ ਦੀ, ਹੱਦੋਂ ਵੱਧ। ਕੋਈ ਆਵਾਜ਼ ਨਹੀਂ, ਜਿੱਦਾਂ ਪਿੱਛੇ ਦੇ ਹਿੱਸੇ ਦੀ ਆਵਾਜ਼ ਆਉਂਦੀ ਹੈ ਨਾ, ਜਮਾਂ ਵੀ ਇਹਨਾਂ ਨੂੰ ਆਣ ਹੁੰਦੀ ਆ ਬਾਈ ਐਂਟਰਾਂ ਨੂੰ। ਇਹਦੀ ਨਾ ਮਾਤਰੇ ਆਵਾਜ਼ ਆ ਪਿੱਛੇ ਤੇ।
ਚਲਾ ਫਿਰ ਤਾਂ ਦੂਆ ਪਿਆ ਜਿਹੜਾ ਨਵਾਂ ਨੂੰ ਆਉਂਦਾ ਨਾ।
ਸਲਾਂਸਰ, ਹਾਂ ਠੀਕ ਆ। ਬਾਕੀ ਕਾ ਜੀ ਹੋਰ ਦਾ ਦੀ ਜਿਹੜਾ ਪੰਜ ਸੌ ਪਚਾਸੀ ਆ ਬਾਈ, ਜਿਹੜੇ ਬਹੁਤ ਵੀਰ ਤਾਂ ਇਹਦੇ ਤੇ ਰੀਪਰ ਵੀ ਚਲਾਉਂਦੇ ਨੇ ਟਰੈਕਟਰ ਤੇ। ਰੋਟਾਵੇਟਰ ਇਹ ਸੱਤ ਫੁੱਟ ਅੱਠ ਫੁੱਟ ਐਨ ਵਧੀਆ ਚਲਾਈ ਜਾਂਦਾ, ਠੀਕ ਹੈ। ਪੰਜਾਹ ਐਚ ਪੀ ਦੇ ਵਿੱਚ ਆ ਜਾਂਦਾ ਬਾਈ ਟਰੈਕਟਰ ਇਹ, ਪੰਜਾਹ ਹਾਰਸ ਪਾਵਰ ਦੇ ਵਿੱਚ, ਠੀਕ ਹੈ। ਮਤਲਬ ਕਿ ਸਿਲੰਡਰ ਚਾਰੇ ਹੁੰਦਾ, ਪਰ ਪੰਜ ਸੌ ਪਝੱਤਰ ਨਾਲੋਂ ਇਹਦਾ ਪਾਵਰ ਦਾ ਫਰਕ ਹੁੰਦਾ, ਠੀਕ ਹੈ ਬਾਈ। ਬਾਕੀ ਮੂਹਰੇ ਤੇ ਦੇਖੋ, ਕਿਸੇ ਪਾਸੇ ਦਾ ਬਾਈ ਟਰੈਕਟਰ ਨੂੰ ਉੱਦਾਂ ਡੈਂਟ ਡੁੰਟ ਨਹੀਂ ਹੈਗਾ, ਟਰੈਕਟਰ ਪੱਧਰਾ ਸਾਰੇ ਪਾਸੇ ਤੇ ਐਨ। ਕੱਲ ਬਾਈ ਇੱਕ ਬਾਈ ਕਹਿਣ ਲੱਗ ਗਏ, ਕਹਿੰਦੇ ਬਾਈ ਜੱਗੂ ਬਾਈ ਆਪਣੇ ਟਰੈਕਟਰ ਦੀਆਂ ਸਿਫਤਾਂ ਨਾਲੇ ਬਾਈ ਜਿਹੜਾ ਕੱਲ ਹਾਂ
ਕਹਿੰਦਾ ਨਹੀਂ ਨਹੀਂ ਨਹੀਂ, ਉਹ ਕਮੈਂਟ ਉਹੀ ਮੈਂ ਗੱਲ ਕਰਨ ਲੱਗਿਆ, ਕਮੈਂਟ ਉਹਨੇ ਕਰਿਆ ਵਾ ਤਾਂ ਬਾਈ ਨੇ, ਕਹਿੰਦਾ ਵੀ ਬਾਈ ਜੱਗੂ ਨਾਲ ਕੋਈ ਖੜਾ ਤਾਂ ਸਾਫ਼ ਹੀ ਹੋਊਗਾ।
ਹਾਂ ਹਾਂ
ਵੀਰੇ ਉਹ ਸਾਡੇ ਕੋਲ ਨਹੀਂ ਹੈਗਾ, ਨਾ ਮੇਰੇ ਕੋਲ ਨਾ ਜੱਗੂ ਕੋਲ, ਸੋਨਾਲੀਕਾ ਵਾਲਿਆਂ ਕੋਲ ਆ।
ਹਾਂ ਉਹ ਸੋਨਾਲੀਕਾ ਵਾਲਿਆਂ ਟਰੈਕਟਰ ਦਾ ਬਾਈ, ਠੀਕ ਹੈ।
ਹਾਂ, ਉਹਨਾਂ ਕੋਲ ਆ ਵੀਰੇ।
ਜਿਹੜਾ ਟਰੈਕਟਰ ਵਧੀਆ ਉਹਨੂੰ ਵਧੀਆ ਦੱਸੂਗੇ ਬਾਈ। ਇਹਦਾ ਬਾਈ ਸਾਈਡਾਂ ਦੇ ਰੰਗ ਪੂਰਾ ਵਧੀਆ, ਉੱਪਰ ਦੇ ਥੋੜਾ ਥੋੜਾ ਰੰਗ ਚਿੱਟਾ ਹੋਇਆ ਵਾ ਸ਼ੋਅ ਦਾ, ਠੀਕ ਹੈ।
ਉੱਪਰ ਤੇ ਤਾਂ ਫਿਰ ਉਹ ਤਾਂ ਹੋਏ ਜਾਂਦਾ ਯਾਰ ਮਾੜਾ ਜਿਹਾ ਤਾਂ।
ਹਾਂ
ਹਾਂ, ਬਾਈ ਤੇਈ ਸਾਲ
ਤੇ ਬਾਈ ਸਾਡੇ ਜੋਧ ਬਾਲਾ ਜੀ ਪਹੁੰਚ ਗਏ। ਹੋਰ ਜੋਧ ਵੀਰੇ?
ਇਹ ਮੁੰਡਾ ਹੁਣ ਸਟੂਡੈਂਟ ਬਣ ਗਿਆ ਜੱਗੂ।
ਹਾਂ, ਮੁੰਡੇ ਨੇ ਚੰਡੀਗੜ੍ਹ ਦਾਖਲਾ ਲੈ ਲਿਆ ਇਹ ਬਾਈ, ਤਾਂ ਹੀ ਥੋੜਾ ਜਿਹਾ ਵੀਡੀਓ ਦੇ ਵਿੱਚ ਘੱਟ ਆਉਂਦਾ।
ਇਹਨੇ ਹੁਣ ਚੰਡੀਗੜ੍ਹ ਦਾਖਲਾ ਲੈ ਲਿਆ ਹੁਣ ਥੋੜਾ ਜਿਹਾ ਹੁਣ। ਹਾਂ, ਸ਼ੌਂਕੀਆ ਤੌਰ
ਏਜੰਸੀ ਦਾ ਸਿਰਫ ਉੱਦਾਂ ਆਉਂਦਾ ਇਹ, ਮਤਲਬ ਕਿ ਸ਼ੌਂਕੀ ਤੌਰ ਤੇ ਪਾਰਟ ਟਾਈਮ, ਉਹ
ਮੈਂ ਥੋੜਾ ਸਟੱਡੀ 'ਚ ਮੈਂ
ਪਾਰਟ ਟਾਈਮ ਆ।
ਪਾਰਟ ਟਾਈਮ ਜੌਬ ਆ ਬਾਈ।
ਹਾਂ, ਇਹ ਫੁੱਲ ਟਾਈਮ ਉਹ ਕਾਲਜ ਟਾਈਮ ਹੈ।
ਹੁਣ ਇਹ ਪਾਰਟ ਟਾਈਮ ਜੌਬ ਕਰਦਾ ਫਿਰ ਇਹਦਾ ਇਹਦਾ ਨਾ ਯਾਰ ਪਹਿਲਾਂ ਇਹ ਥੋੜਾ ਜਿਹਾ ਇਹਨੂੰ ਐਂ ਹੋ ਗਿਆ ਵੀ ਹਜੇ ਮੇਰੀ ਉਮਰ ਹੈਗੀ, ਮੈਂ ਹੋਰ ਪੜ੍ਹ ਸਕਦਾ।
ਵਧੀਆ ਗੱਲ ਆ, ਪੜ੍ਹਨਾ ਚਾਹੀਦਾ। ਸਾਡੀ ਤਾਂ ਹੁਣ
ਕਿਹੜੇ ਕਾਲਜ ਮੈਂ ਦਾਖਲਾ ਲਿਆ ਵੀਰ ਨੇ ਬਾਈ?
ਖਾਲਸਾ ਕਾਲਜ।
ਖਾਲਸਾ ਕਾਲਜ। ਉਹ ਉਹ ਇੱਕ ਗਾਣਾ ਵੀ ਤਾਂ ਹੈਗਾ।
ਮੁੰਡਾ ਖਾਲਸਾ ਕਾਲਜ ਵਿੱਚ ਪੜ੍ਹਦਾ, ਜਿਹਦੇ ਨਾਲ ਮੇਰੀ ਅੱਖ ਲੜ ਗਈ, ਉਹੀ ਆਏ ਬਿੱਲੀਆਂ ਅੱਖਾਂ ਵਾਲਾ।
ਹਾਂ ਠੀਕ ਆ, ਪੜ੍ਹਨਾ ਹੀ ਹੈ ਬਾਈ ਉੱਥੇ ਸਿਰਫ ਆਪਾਂ ਨੇ।
ਮੈਂ ਪੜ੍ਹਨ ਜਾਂਦਾ ਮੈਂ।
ਹਾਂ ਨਹੀਂ ਇਹਦਾ ਹੈ ਵੀ ਨਹੀਂ ਬਾਈ ਇਹ, ਠੀਕ ਆ।
ਗਲਤ ਕੰਮ ਨਹੀਂ ਕਰਨਾ ਵੀਰੇ ਕੋਈ। ਬਸ ਖਿਆਲ ਰੱਖਣਾ ਆਪਾਂ ਨੇ, ਠੀਕ ਨਹੀਂ ਜੀ?
ਬਾਈ ਆਪਣੇ ਵੀਰੇ ਐਂ ਗੱਲ ਆ, ਆਪਾਂ ਹੋ ਗਏ ਥੋੜੇ ਪੱਕੜ ਉਮਰ ਚ ਆ ਗਏ।
ਹਾਂ ਵੀਰੇ, ਇਹਦੀ ਹੈਗੀ ਆ
ਇਹਦੀ ਉਮਰ ਹੈਗੀ ਬਾਈ, ਇਹ ਦੇਖਣ ਨੂੰ ਸਾਡੇ ਉਮਰ ਦਾ ਲੱਗਦਾ ਪਰ ਸਾਤੇ ਛੋਟਾ ਬਹੁਤ ਆ ਇਹ।
ਛੋਟਾ
ਮੈਂ ਦੋ ਹਜ਼ਾਰ ਮਾਡਲ ਹੈ।
ਆ ਫੇਰ
ਇਹ ਇਹ ਮਾਡਲ ਦੋ ਹਜ਼ਾਰ ਅਸੀਂ ਹੈਗੇ ਚੁਰਾਨਵੇਂ ਵਾਲਾ
ਮੈਂ
ਟਰੈਕਟਰ ਦੇ ਮਾਡਲ ਨਾਲ ਦਾ ਹੈ ਬਾਈ।
ਅਸੀਂ। ਹਾਂ, ਜੋ ਤਾਂ ਤੇਰਾ ਹਾਣੀ ਆ ਬਾਈ ਟਰੈਕਟਰ ਜੋ ਅਮਨ ਬਾਈ ਕਹਿੰਦਾ ਬਾਈ ਆਉਣੀ ਨਾ ਦੱਸ, ਜੋ ਤਾਂ ਤੇਰਾ ਸਾਲਾ ਤੇਰਾ ਹਾਣੀ ਆ।
ਉਹ ਆਪਣੀ ਨਾ ਦੱਸ ਵੀਰੇ, ਆਪਣੀ ਨਾ ਦੱਸ, ਆਪਣੀ ਨਾ ਦੱਸ। ਉਹ ਚੱਲ ਹੁਣ ਵੀ
ਜੱਫੀ ਪਾ ਇਹਨੂੰ, ਜੱਫੀ ਪਾ ਉਹਨੂੰ।
ਨਾਲ ਦਾ ਹੀ ਆ ਮੇਰਾ।
ਚੱਲ ਫਿਰ ਲਾ ਇਹਦਾ ਮੁੱਲ ਹੁਣ, ਲਾ ਇਹਦਾ ਮੁੱਲ
ਹੈਂ ਬਾਈ, ਮੁੱਲ ਮੁੱਲ ਇਹਦਾ ਕਰਦੇ ਆ ਬਾਈ ਜੀ ਦੋ ਲੱਖ ਪੱਚੀ ਆ, ਸਵਾ ਦੋ, ਠੀਕ ਹੈ ਜੀ।
ਸਵਾ ਦੋ। ਬਾਕੀ ਵੀਰੇ ਹਾਂ ਟਾਇਰ ਵੀ ਪੱਕੇ ਚੌੜੇ ਹੈ ਨਾ।
ਡਿਮਾਂਡ ਦੱਸੀ ਆਪਾਂ ਨੇ ਤੁਹਾਨੂੰ, ਟਰੈਕਟਰ ਆ ਕੇ ਤਸੱਲੀ ਕਰ ਲਿਓ, ਬਾਅਦ ਚ ਸੌਦਾ ਕਰ ਲਿਓ ਬਾਈ ਟਰੈਕਟਰ ਦਾ, ਠੀਕ ਹੈ ਜੀ। ਪੂਰੀ ਚੰਗੀ ਤਰ੍ਹਾਂ ਹਜੇ ਬਾਈ ਨਵਾਂ ਟਰੈਕਟਰ ਦੇਣਾ ਇਹਨਾਂ ਨੇ ਕੱਲ੍ਹ ਨੂੰ ਪਤਾ ਪਰਸੋਂ ਨੂੰ, ਹਨਾ।
ਕੱਲ੍ਹ ਨੂੰ ਦੇਣਾ, ਕੱਲ੍ਹ ਨੂੰ ਸੰਗਰਾਂਦ ਕੱਲ੍ਹ ਨੂੰ ਸੰਗਰਾਂਦ ਵਾਲੇ ਦਿਨ ਦੇਣਾ।
ਟਰੈਕਟਰ ਆਉਣਾ ਹੈ ਹਜੇ, ਇਹਨਾਂ ਕੋਲ ਟਰੈਕਟਰ ਸਟਾਕ ਦੇ ਵਿੱਚ ਹੈ ਨਹੀਂ। ਟਰੈਕਟਰ ਬੰਦਿਆਂ ਨੇ ਦੇਤਾ ਵੀ ਤੁਸੀਂ ਲੈ ਜਾਓ ਟਰੈਕਟਰ, ਜਿੰਨੇ ਦਾ ਵਿਕਦਾ ਵੇਚ ਦਿਓ, ਠੀਕ ਹੈ। ਟਰੈਕਟਰ ਦੀ ਆ ਕੇ ਤਸੱਲੀ ਕਰ ਲਿਓ, ਕੋਈ ਟਰੈਕਟਰ 'ਚ ਨੁਕਸ ਹੋਇਆ ਆਪਾਂ ਬੈਠੇ ਆ ਬਾਈ, ਠੀਕ ਹੈ। ਤੇ ਮਾਡਲ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੱਤੀ, ਬਾਕੀ ਨੰਬਰ ਥੱਲੇ ਮੈਂਸ਼ਨ ਕਰ ਦੇਣਾ ਸਕਰੀਨ ਦੇ।
ਆਹ ਛਤਰੀ ਵਾਲੀ ਪੱਤੀ ਆ, ਛਤਰੀ ਪੱਤੀ ਹੋਈ ਆ।
ਕਿਆ ਹੋਇਆ ਵਾ ਵੀਰੇ?
ਮਾਂ ਛਤਰੀ ਵਾਲੀ ਪੱਤੀ ਆ।
ਹੂੰ
ਹੁਣ ਭਜਾਈ ਬਹੁਤ ਹੈ ਇਹਦੀ।
ਭੱਜ ਦਾ ਬਹੁਤ
ਉਹ ਤਾਂ ਹੈ ਬਾਈ।
ਇਹਦਾ ਸੈੱਟ ਆ।
ਜੋਤ ਵੀਰੇ ਇਹਨੂੰ ਦੇਖ ਮਾੜਾ ਚਲਾ ਕੇ, ਪਿੱਛੇ ਦੇ ਬਾਅਦ ਚ ਜਮਾ ਨਹੀਂ ਹੈਗੀ ਟਰੈਕਟਰ ਦੀ, ਨਹੀਂ ਇਹਦੀ ਐਂਟਰਾਂ ਦੀ ਆਵਾਜ਼ ਹੁੰਦੀ ਪਿੱਛੇ ਤੇ, ਪਤਾ ਨਹੀਂ ਕਿਆ ਚੱਕਰ ਹੈ।
ਮੈਂ ਦੇਖ ਲਿਆ ਡੈਡੀ ਕਿਰਾਇਆ ਕਰੇਗਾ ਤਾਂ ਆਹੀ ਹੁੰਦਾ ਇਹਦੇ ਨਾਲ ਦਾ ਜੀ।
ਅੱਛਾ,
ਜਾਣੀ ਕਿ ਸਪੀਡ ਉਹੀ ਸੱਠ ਸੱਤਰ ਤਾਂ ਰਹਿੰਦੀ ਹੋਈ ਜਿਹੜੀ ਨਾਰਮਲ ਦੀ ਹੁੰਦੀ ਆ।
ਟਰੈਕਟਰ ਦੀ
ਹਾਂ, ਭਰਦੇ ਬਹੁਤ ਸਾਡੀ ਨੇ ਕਰਾਰੀਆਂ ਚੇਂਜ ਕਰਾਈ ਵੀ ਤੀਆਂ।
ਠੀਕ ਆ। ਮੂਹਰਲੇ ਟਾਇਰ ਵੈਸੇ ਇਹਨੂੰ ਨਾ ਦੂਏ ਹੁੰਦੇ ਬਾਈ ਸੱਤ ਸੋਲਾਂ ਦੇ ਆ, ਛੇ ਪੰਜਾਹ ਸੋਲਾਂ ਦੇ, ਇਹਨੂੰ ਮੂਹਰੇ ਬੜੇ ਪਾਏ ਹੋਏ ਸੱਤ ਪੰਜਾਹ ਦੇ ਟਾਇਰ।
ਸੱਤ ਵਜਾ ਦੇ ਹੁਣ
ਹਾਂ,
ਹਾਂ, ਸਾਡਾ ਸੱਤ ਪੰਜਾਹ ਦੇ ਤੇ ਹੁਣ ਛੇ ਪੰਜਾਹ ਦੇ ਕਰੀਏ।
ਭੁੱਲ ਜਾਂਦਾ ਮੈਂ ਪਤਾ ਚੱਕਰ ਕੀ, ਇੱਕ ਜਿਹਦਾ ਦਿਮਾਗ ਇੱਕ ਪਾਸੇ ਹੋਵੇ
ਛੇ ਸੋਲਾਂ ਦੇ।
ਉਹੀ ਹੈ।
ਫਿਰ ਤਾਂ ਬੰਦਾ ਰੱਖੇ ਯਾਦ।
ਹਾਂ,
ਸੌ ਦਾ ਇਹਨੂੰ ਘੱਟ ਤੇ ਘੱਟ ਘੱਟ ਤੇ ਘੱਟ ਸੌ ਦਾ ਇਹਨੂੰ ਡੇਲੀ ਦਾ ਫੋਨ ਆਉਂਦਾ
ਹਾਂ, ਫੋਨ
ਸਹੀ ਗੱਲ ਆ ਬਾਈ।
ਇੰਨਾ ਫੋਨ। ਮੈਂ ਤਾਂ ਇਹਨੂੰ ਕਿਹਾ ਮੈਂ ਵੀਰੇ ਮੈਨੂੰ ਪੈਸੇ ਦੇ ਦਿਆ ਕਰ, ਮੈਨੂੰ ਰੱਖ ਲੈ ਫੋਨ ਚੱਕਣੇ ਨੂੰ, ਠੀਕ ਨੀ?
ਫੋਨ ਅਟੈਂਡ ਇਹਨੂੰ ਰੱਖ ਲੈ
ਉਹ ਚੱਕਰ ਹੋਰ ਆ ਯਾਰ, ਜਿੱਕਣਾ ਅਤੇ ਤੇ ਹੈਂਡਲ ਨਹੀਂ ਹੋਣਾ ਬੰਦਾ,
ਤੈਨੂੰ ਮੈਂ ਦੱਸ ਦਿਆ ਕਰੂੰਗਾ ਵੀ ਆਹ ਬੰਦੇ ਦਾ ਫੋਨ ਹੈ। ਨਹੀਂ ਮੈਂ ਤੈਨੂੰ ਦੱਸ ਦਿਆ ਕਰੂੰਗਾ ਵੀ ਵੀਰੇ ਆਹ ਬੰਦੇ ਦਾ ਫੋਨ ਹੈ ਵੀ ਇਹਨੂੰ।
ਵੀ ਇੰਪੋਰਟੈਂਟ ਕਾਲ ਹੈ,
ਫੇਰ ਤਾਂ ਤੂੰ
ਹਾਂ ਵੀ
ਅਨਇੰਪੋਰਟੈਂਟ ਇਹ ਹੈ।
ਫਿਰ ਫਿਰ ਤਾਂ ਇਹ ਹਾਈ ਕੰਮ ਪਰ ਹੈਗਾ, ਫਿਰ ਤੈਨੂੰ ਵੱਧ ਖੇਚਲਾ।
ਹਾਂ
ਫਿਰ ਇਹ ਹੁਣ ਪਹਿਲਾਂ ਮੈਨੂੰ ਪੁੱਛੇ ਕਰੂਗਾ ਵੀਰੇ ਵੀ ਕਿਆ ਕਹਿਣਾ।
ਹਾਂ
ਜੱਜਮੈਂਟ ਹੋ ਜਾਣੀ ਇਹਨੂੰ ਦੋ ਚਾਰ ਫੋਨਾਂ 'ਚ
ਉਹ ਤਾਂ ਹੈ।
ਤੈਨੂੰ ਮੈਂ ਉਹ ਲਾ ਦਿਆ ਕਰਨਾ ਨਾ ਜਿੱਦਾਂ ਪੁਰਾਣੀ ਫਿਲਮਾਂ ਚ ਹੁੰਦਾ, ਸਰ ਇਸਕਾ ਫੋਨ ਆਇਆ ਹੈ, ਇਸਸੇ
ਵੀ ਕਿਹੜਾ ਬੰਦਾ
ਚਲ ਐਂ ਕਰ, ਤੂੰ ਨਾ ਮੇਰੇ
ਬਾਤ ਕਰ ਲਓ।
ਵੀ ਸਵਾਦ ਵਾਲਾ ਕਿਹੜਾ, ਲੈਣੇ ਵਾਲਾ ਕਿਹੜਾ।
ਨਾਲ ਪਰ ਫੋਨ ਦਾ ਉਹ ਕਰ ਲੈ ਕਮਿਸ਼ਨ, ਜਿੰਨੇ ਜਿੰਨੇ ਤੈਨੂੰ ਸ਼ਾਮ ਤੱਕ
ਪਰ ਫੋਨ ਦਾ ਪਰ
ਸ਼ਾਨੀ ਨੂੰ ਮਿਲਾ ਪਹਿਲਾਂ, ਸ਼ਾਨੀ ਬਹੁਤ ਦੇਰ ਬਾਅਦ ਆਇਆ ਉਰੇ।
ਦੋ ਹਜ਼ਾਰ ਰੁਪਈਆ ਪਰ ਫੋਨ ਦਾ ਕਮਿਸ਼ਨ ਕਰ ਲੈ
ਸਾਡੇ ਨਾਲ ਨੇ ਖਿੱਚਤਾ ਕੰਮ ਉਧਰ, ਤੁਸੀਂ ਵੀ ਲਾਓ
ਸ਼ਾਨੀ ਨੂੰ ਮਿਲਾ।
ਬਾਈ।
ਆਪਣੇ ਵਾਲੇ।
ਜੌਂਡੀਅਰ ਵਾਲਿਆਂ ਨੇ ਤਾਂ ਏਜੰਸੀ ਬੰਦ ਕਰਤੀ, ਇਹ ਤਾਂ ਸਾਢੇ ਪੰਜ ਹੋਣ ਨਹੀਂ ਦਿੰਦੇ ਟਰੈਕਟਰ,
ਚੱਲ ਆ ਜਾ।
ਚੱਲ ਠੀਕ ਹੈ, ਚੰਗਾ।
ਅੰਦਰ ਹੋ ਵੜ ਦਿੰਦੇ ਆ ਆਪਣੇ ਵੀਰੇ। ਬਾਕੀ ਆਪਾਂ ਡਿਮਾਂਡ ਦੱਸਤੀ ਇਹਦੀ, ਠੀਕ ਹੈ ਬਾਈ ਜੀ।
ਬਾਕੀ ਵੀਰੇ ਮੌਕੇ ਤੇ ਜਿੰਨਾ ਹੋ ਸਕਿਆ ਕਰਾਂਗੇ, ਹਾਂ ਜਾਇਜ਼ ਕਰਕੇ ਦੇਵਾਂਗੇ।
ਹਾਂ, ਜਾਇਜ਼ ਕਰਕੇ ਦੇਵਾਂਗੇ ਟਰੈਕਟਰ, ਠੀਕ ਹੈ ਜੀ। ਜੋ ਮਾਰਕੀਟ ਰੇਟ ਹੈ ਵੈਸੇ ਤਾਂ ਬਾਈ ਮਤਲਬ ਕਿ ਆਮ ਟਰੈਕਟਰ ਇੰਨੇ ਤੇ ਵਿਕੀ ਵੀ ਜਾਂਦੇ ਨੇ ਇਹ।
ਜਿੰਨਾ ਵੀਰੇ ਤੁਹਾਨੂੰ ਪੁੱਗਿਆ, ਜਿੰਨਾ ਸਾਨੂੰ ਪੁੱਗਿਆ, ਉਨਾ ਕਰਕੇ ਦੇਵਾਂਗੇ, ਠੀਕ ਹੈ।
ਹੂੰ ਹੂੰ ਟਰੈਕਟਰ ਬਾਈ ਦੱਸਦੀ ਹੈ ਟਰੈਕਟਰ ਦਾ ਮੈਨੂੰ ਜੌਂਡੀਅਰ ਵਾਲੇ ਕਹਿੰਦੇ ਬਾਈ, ਬਾਈ ਕਹਿੰਦਾ ਤੁਹਾਡਾ ਜਿਹਨੇ ਕਹਿੰਦਾ ਬਾਈ ਢਾਈ ਲੱਖ ਦਾ ਟਰੈਕਟਰ ਕੱਟਿਆ। ਮੈਂ ਕਿਹਾ ਬਾਈ ਜਿੰਨੇ ਦਾ ਮਰਜ਼ੀ ਕੱਟਿਆ, ਟਰੈਕਟਰ ਟਰੈਕਟਰ ਆਪਣੇ ਰੇਟ 'ਚ ਵਿਕਣਾ, ਠੀਕ ਨਹੀਂ?
ਗਿੱਲ ਬਾਈ ਕਹਿੰਦਾ ਉਹ ਤਾਂ ਹੈ ਹੀ ਹੈ
ਮਾਰਕੀਟ ਰੇਟ ਵਿੱਚ ਤੁਸੀਂ ਮੇਰੇ ਵੱਲ ਤੇ ਜੇ ਤਿੰਨ ਲੱਖ ਦਾ ਕੱਟ ਲਓ, ਠੀਕ ਹੈ। ਬਾਕੀ ਬਾਈ ਮਾਰਕੀਟ ਰੇਟ ਅੱਜ ਕੱਲ੍ਹ ਆਪਣੇ ਵੀਰੇ ਹਰੇਕ ਨੂੰ ਰੇਟ ਪਤਾ ਵੀ ਕਿਹੜੀ ਚੀਜ਼ ਕਿੰਨੇ ਦੀ ਹੈ, ਠੀਕ ਹੈ। ਕੋਈ ਚੀਜ਼ ਲੁਕੀ ਵੀ ਨਹੀਂ।
ਵੀਰੇ, ਡਿਜੀਟਲ ਜ਼ਮਾਨਾ ਹੋ ਗਿਆ, ਸਭ ਨੂੰ ਹੁਣ ਪਹਿਲਾਂ ਵਾਲਾ ਲਕੋ ਤਾਂ ਰਿਹਾ ਹੀ ਨਹੀਂ ਹੈਗਾ।
ਬਿਲਕੁਲ ਬਾਈ, ਸੋਸ਼ਲ ਮੀਡੀਆ ਦਾ ਬਾਈ ਟਾਈਮ ਹੈ, ਹਰੇਕ ਚੀਜ਼ ਨੈੱਟ 'ਤੇ ਪਈ ਹੋਈ ਆ।
ਹਾਂ ਬਸ
ਆਪਾਂ ਕਿਸੇ ਬੰਦੇ ਨਾਲ ਕਿਸੇ ਨੂੰ ਜੇ ਆਪਾਂ ਕਹਿ ਦਈਏ ਵੀ ਵੱਧ ਰੇਟ ਮੰਗ ਕੇ ਬਾਈ ਕੋਈ ਨਹੀਂ, ਅਗਲਾ ਹਰੇਕ ਬੰਦਾ ਜ਼ਿਮੀਂਦਾਰ ਘੁੰਮ ਫਿਰ ਕੇ ਰੇਟ ਪਤਾ ਸਤਾ ਕਰਕੇ ਫੇਰ ਆਉਂਦਾ।
ਰੇਟ ਸੁਣ ਕੇ ਭੱਜ ਜਾਂਦਾ ਅਗਲਾ ਵੱਧ।
ਬਾਕੀ ਕਿਸੇ ਨੇ ਕੋਈ ਪੁਰਾਣਾ ਟਰੈਕਟਰ ਦੇਣਾ ਹੋਇਆ ਬਾਈ, ਕੋਈ ਹੋਰ ਪੁਰਾਣਾ, ਤਾਂ ਉਹ ਵੀ ਵਿੱਚ ਕਰ ਲਾਂਗੇ ਵਾਧਾ ਘਾਟਾ। ਠੀਕ ਹੈ ਜੀ। ਅਤੇ ਬਾਕੀ ਟਰੈਕਟਰ ਹੋਰ ਵੀ ਖੜ੍ਹੇ ਨੇ ਬਾਈ ਆਪਣੇ ਕੋਲ ਕਈ। ਅਤੇ ਬਾਕੀ ਕਈ ਵੀਰ ਮੈਨੂੰ ਹੁਣ ਵੀ ਬਾਈ ਸਬਸਿਡੀਆਂ ਦੀ ਵੀਡੀਓ ਪਾਈ ਹੋਈ ਪਰਸੋਂ ਦੀ, ਫੋਨ ਹੁਣ ਵੀ ਕਰੀ ਜਾਂਦੇ ਆ, ਤਾਂ ਬਾਈ ਉਹ ਭਰ ਹੋਈ ਜਾਂਦੀਆਂ ਸਬਸਿਡੀਆਂ। ਮੇਰੇ ਹਿਸਾਬ ਨਾਲ ਅੱਜ ਵੀ ਬਾਈ ਕਹਿੰਦਾ ਭਰ ਹੋਈਆਂ, ਤਾਂ ਜਿਹਨੇ ਬਾਈ ਭਰਨੀ ਭਰ ਲਓ। ਠੀਕ ਹੈ। ਅੱਜ ਮੈਂ ਦੇਖੀ ਨਹੀਂ ਭਰ ਕੇ, ਮੈਨੂੰ ਬਾਈ ਦਾ ਫੋਨ ਆਇਆ ਤਾਂ ਬਾਈ ਕਹਿੰਦਾ ਅੱਜ ਵੀ ਅਸੀਂ ਸਬਸਿਡੀ ਭਰੀ ਆ। ਆਪਣੇ ਬਾਈ ਪੋਰਟਲ ਖੋਲ੍ਹ ਕੇ ਦੇਖਿਆ ਨਹੀਂ, ਜ਼ਿਆਦਾਤਰ ਲਾਡੀ ਬਾਈ ਨੂੰ ਨੌਲੇਜ ਆ। ਮੈਂ ਥੋੜ੍ਹਾ ਕੰਮ ਤੇ ਦੂਰ ਰਹਿੰਦਾ ਬਾਈ, ਲਿਖਤ ਪੜ੍ਹਤ ਵਾਲੇ ਕੰਮ ਤੇ, ਮੈਨੂੰ ਥੋੜ੍ਹੀ ਜਿਹੀ ਕਾਣ ਤੇ ਆਉਂਦੀ ਇਹ ਕੰਮ ਤੇ। ਠੀਕ ਹੈ ਜੀ। ਅਤੇ ਬਾਕੀ ਕਿਸੇ ਨੇ ਵੀ ਕੋਈ ਹੋਰ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਸਾਰੇ ਤਰ੍ਹਾਂ ਦੇ ਪੁਰਾਣੇ ਟਰੈਕਟਰ ਖੜ੍ਹੇ ਆ ਆਪਣੇ ਕੋਲ, ਘੱਟ ਤੋਂ ਘੱਟ ਵੀ ਬਾਰਾਂ ਤੇਰਾਂ ਮਾਡਲ ਟਰੈਕਟਰ ਆਪਣੇ ਕੋਲ ਐਟ ਏ ਟਾਈਮ ਖੜ੍ਹੇ ਆ। ਠੀਕ ਹੈ ਜੀ। ਬਾਕੀ ਕਿਸੇ ਨੇ ਵੀ ਇਹਨੇ ਨਵਾਂ ਇੰਡੋ ਫਾਰਮ ਲੈਣਾ ਤਾਂ ਉਹ ਵੀ ਜ਼ਰੂਰ ਕੰਟੈਕਟ ਕਰਿਓ। ਜਮਾਂ ਹੀ ਜਾਇਜ਼ ਰੇਟ 'ਤੇ ਟਰੈਕਟਰ ਦੇਵਾਂਗੇ ਆਪਾਂ, ਬਿਲਕੁਲ ਜਾਇਜ਼ ਰੇਟ 'ਤੇ। ਠੀਕ ਹੈ ਜੀ। ਮਾਡਲ ਆਪਣੇ ਕੋਲ ਸਾਰੇ ਹੀ ਆ, ਅੜਤਾਲੀ ਐਚ ਪੀ ਤੋਂ ਆਪਣਾ ਚਾਲੀ ਐਚ ਪੀ ਤੋਂ ਲੈ ਕੇ ਸੱਠ ਪੈਂਹਠ ਪਾਵਰ ਤੱਕ ਦਾ ਟਰੈਕਟਰ ਖੜ੍ਹਾ ਹੈ। ਠੀਕ ਹੈ ਜੀ। ਬਾਕੀ ਬਾਈ ਸੁਪਰ ਸੀਡਰਾਂ 'ਤੇ ਜਿਨ੍ਹਾਂ ਨੇ ਸਬਸਿਡੀਆਂ ਨਿਕਲੀਆਂ ਹੋਈਆਂ ਤਾਂ ਉਹਨਾਂ ਨੂੰ ਵੀ ਬੇਨਤੀ ਹੈ ਵੀ ਸੁਪਰ ਸੀਡਰ ਆਪਣੇ ਲੈ ਲਓ। ਤਾਂ ਵੈਸੇ ਪੰਦਰਾਂ ਤਰੀਕ ਲੰਘ ਗਈ, ਹੁਣ ਅਗਲੀ ਲਿਸਟ ਆਊਗੀ ਬਾਈ, ਉਹਦੇ ਉਹ ਵੀ ਪੂਰੇ ਕਰਨੇ ਆ। ਅਗਲੀ ਲਿਸਟ ਵੀ ਜਿਹਨਾਂ ਦੇ ਨਾਮ ਆਊਗਾ ਉਹ ਆਪਾਂ ਤੁਹਾਨੂੰ ਲਿਸਟ ਦੱਸ ਦਾਂਗੇ ਵੀ ਕਿਹਦੇ ਕਿਹਦੇ ਨਾਮ ਆਏ ਨੇ ਲਿਸਟ ਦੇ ਵਿੱਚ। ਠੀਕ ਹੈ ਜੀ। ਸ਼ਕਤੀਮਾਨ ਦਾ ਕਿਸੇ ਨੇ ਸੁਪਰ ਸੀਡਰ ਲੈਣਾ ਤਾਂ ਜ਼ਰੂਰ ਕੰਟੈਕਟ ਕਰਿਓ। ਤੁਹਾਨੂੰ ਰੇਟ ਦੱਸ ਦਿੰਦੇ ਬਾਈ, ਅੱਠ ਫੁੱਟੇ ਦਾ ਦੋ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ, ਸੱਤ ਫੁੱਟੇ ਦਾ ਹੈਗਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਠੀਕ ਹੈ ਜੀ। ਇਹ ਬਾਈ ਰੇਟ ਕਹਿੰਦੇ ਵੀ ਰੇਟ ਨਹੀਂ ਦੱਸਦੇ, ਰੇਟ ਦੱਸ ਦਿੰਦੇ। ਬਾਕੀ ਮਾੜਾ ਮੋਟਾ ਹਜ਼ਾਰ ਦੋ ਹਜ਼ਾਰ ਵੱਧ ਘੱਟ ਮੌਕੇ 'ਤੇ ਹੋ ਜਾਊਗਾ। ਠੀਕ ਹੈ ਜੀ। ਸ਼ਕਤੀਮਾਨ ਦੇ ਵਧੀਆ ਸੁਪਰ ਸੀਡਰ ਹੈ, ਚੀਜ਼ ਹੈ, ਕੁਆਲਿਟੀ। ਕੱਲ੍ਹ ਨੂੰ ਤੁਸੀਂ ਵੇਚਣਾ ਵੀ ਆ ਸਾਲ ਦੋ ਸਾਲ ਬਾਅਦ ਤਾਂ ਟੌਪ 'ਤੇ ਮਾਰਕੀਟ ਆ ਬਾਈ ਇਹਨਾਂ ਦੀ, ਹੱਸ ਕੇ ਵਿਕਦਾ। ਰੋਟਾਵੇਟਰ ਤੁਸੀਂ ਸ਼ਕਤੀਮਾਨ ਦਾ ਕੋਈ ਦੇਖ ਲਿਓ ਪੁਰਾਣਾ ਉੱਨੀ ਵੀਹ ਮਾਡਲ ਬਾਈ ਲੱਖ ਲੱਖ ਰੁਪਏ ਦੇ ਆਮ ਵਿਕੀ ਜਾਂਦੇ ਨੇ। ਠੀਕ ਹੈ ਜੀ। ਮਾਰਕੀਟ ਦੇ ਪੱਖੋਂ ਬਹੁਤ ਹੈ, ਉੱਦਾਂ ਵੀ ਚੀਜ਼ ਵੀ ਵਧੀਆ ਬਾਈ, ਜਿਹਨੇ ਇੱਕ ਵਾਰ ਲੈ ਲਿਆ ਉਹ ਮੁੜ ਕੇ ਕੋਈ ਹੋਰ ਲੈਂਦਾ ਵੀ ਨਹੀਂ ਹੈ। ਠੀਕ ਹੈ ਜੀ। ਬਾਕੀ ਸਾਰੇ ਰੋਟਾਵੇਟਰ ਸੁਪਰ ਸੀਡਰ ਸਾਰੀ ਕੰਪਨੀ ਵਧੀਆ ਹੈ। ਠੀਕ ਹੈ, ਪਰ ਸ਼ਕਤੀਮਾਨ ਆਪਣੀ ਜਗ੍ਹਾ ਅਲੱਗ ਵਧੀਆ ਚੀਜ਼ ਹੈ। ਆਪਣਾ ਵੀ ਨਹੀਂ ਹੈ ਬਾਈ ਬਾਈ ਨਾਲ ਦਾ, ਪਰ ਆਪਾਂ ਜਿੰਨੇ ਵੀ ਬੰਦੇ ਨੇ ਲਿੱਤੇ ਆ ਸਾਰਿਆਂ ਨੂੰ ਆਪਾਂ ਉਹਨਾਂ ਨੇ ਲਏ ਹੋਏ ਆ ਰਿਵਿਊ, ਨਹੀਂ ਕਿ ਅੱਜ ਤੱਕ ਕਿਸੇ ਨੇ ਮਾੜਾ ਨਹੀਂ ਕਿਹਾ ਹੈਗਾ ਬਾਈ। ਠੀਕ ਹੈ ਜੀ। ਅਤੇ ਬਾਕੀ ਬਾਈ ਨਾਲ ਦਾ ਉਹ ਸਾਹਮਣੇ ਨੰਬਰ ਹੈ ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ, ਉਹ ਨੰਬਰ 'ਤੇ ਕਾਲ ਕਰ ਲਿਓ ਕਿਸੇ ਨੇ ਲੈਣਾ ਹੋਇਆ। ਠੀਕ ਹੈ ਜੀ। ਅਤੇ ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਬਾਈ, ਆਪਣਾ ਥੱਲੇ ਨੰਬਰ ਹੁੰਦਾ ਉਹਦੇ ਮੈਨੂੰ ਫੋਟੋਆਂ ਵੀਡੀਓ ਪਾ ਦਿਆ ਕਰੋ ਟਰੈਕਟਰ ਦੀਆਂ, ਅਤੇ ਰੇਟ ਨਾਲ ਜ਼ਰੂਰ ਦੱਸ ਦਿਆ ਕਰੋ। ਅਤੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਅਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵਲੋਗ 'ਚ, ਸਾਰੇ ਵੀਰਾਂ ਦਾ ਧੰਨਵਾਦ।